ਅਲੱਗ ਹੀ ਚੀਜ਼ ਆ ਕਿ ਇੱਕ ਰੂੰ ਕੰਡੇ ਖੜੇ ਹੋ ਜਾਂਦੇ ਆ ਜਦੋਂ ਪੰਜਾਬੀ ਆਪਣੇ ਇੱਕ ਹੱਕ ਲਈ ਲੜਦੇ ਨੇ ਤੇ ਯੁੱਧ ਕਰਦੇ ਨੇ, ਤੇ ਉਹ ਵੇਖ ਕੇ ਇੱਕ ਰੋਂਗਟੇ ਖੜੇ ਹੁੰਦੇ ਆ।
ਗੁਰੂ ਸਾਹਿਬ ਜੀ ਦੇ ਅਕੋਰਡਿੰਗ ਇਹ ਸਾਰੀ ਫਿਲਮ ਬਣਾਈ ਗਈ ਹੈ ਕਿ ਗੁਰੂ ਸਾਹਿਬ ਜੀ ਨੇ ਸਾਨੂੰ ਕਿਵੇਂ ਦੀਆਂ ਸਿੱਖਿਆਵਾਂ ਦਿੱਤੀਆਂ ਨੇ ਤੇ ਸਾਡੀ ਜ਼ਿੰਦਗੀ ਦੇ ਵਿੱਚ ਗੁਰੂ ਸਾਹਿਬ ਜੀ ਦੇ ਦੁਆਰਾ ਕੀ ਕੁਝ ਸਾਡੀ ਜ਼ਿੰਦਗੀ ਦੇ ਵਿੱਚ ਸਾਨੂੰ ਢਾਲਣਾ ਚਾਹੀਦਾ ਹੈ।
ਮੂਵੀ ਵਿੱਚ ਆਹ ਦਿਖਾਇਆ ਗਿਆ ਕਿ ਜਿਵੇਂ ਸਾਨੂੰ ਅੱਜ ਕੱਲ੍ਹ ਕੋਈ ਨਵਾਂ ਯੂਥ ਹੈ ਨਾ, ਉਹ ਜਾਣਦਾ ਨਹੀਂ ਸਾਡੇ ਇਤਿਹਾਸ ਦੇ ਬਾਰੇ, ਖਾਲਸੇ ਦੇ ਬਾਰੇ ਨਹੀਂ ਜਾਣਦਾ।
ਅਕਾਲ ਮੂਵੀ ਤੁਸੀਂ ਟ੍ਰੇਲਰ ਜ਼ਰੂਰ ਦੇਖਿਆ ਹੋਣਾ ਵਾ, ਕਿਸ ਤਰ੍ਹਾਂ ਦੀ ਮੂਵੀ ਲੱਗੀ ਤੁਹਾਨੂੰ?
ਵਧੀਆ ਮੂਵੀ ਹੈ ਭਾਜੀ। ਪੰਜਾਬੀ ਮੂਵੀਆਂ ਬਣਨੀਆਂ ਚਾਹੀਦੀਆਂ ਹੈ, ਸਾਡੇ ਲੋਕਾਂ ਨੂੰ ਪਤਾ ਲੱਗੇ ਇਤਿਹਾਸ ਬਾਰੇ, ਗੁਰੂ ਸਾਹਿਬ ਸਾਨੂੰ ਕੀ ਸਿੱਖਿਆ ਦਿੰਦੇ ਸੀ। ਬਸ ਉਸ ਕੇ ਹੋਰ ਵੀ ਬਣਨੀਆਂ ਚਾਹੀਦੀਆਂ।
ਪਰਿਵਾਰ ਨੂੰ ਪਹੁੰਚਣਾ ਚਾਹੀਦਾ ਬੱਚਿਆਂ ਨੂੰ ਲੈ ਕੇ।
ਹਾਂਜੀ ਹਾਂਜੀ, ਸਾਰਿਆਂ ਨੂੰ ਆਉਣਾ ਚਾਹੀਦਾ ਹੈ, ਪ੍ਰਮੋਟ ਹੋਣੀ ਚਾਹੀਦੀ ਹੈ।
ਆਉਣ ਵਾਲੇ ਸਮੇਂ ਤੇ ਲੱਗਦਾ ਇਸ ਤਰ੍ਹਾਂ ਦੀ ਮੂਵੀਆਂ ਹੋਰ ਬਣਨੀਆਂ?
ਹਾਂਜੀ।
ਲੱਗਦਾ ਨਹੀਂ ਬੱਚੇ ਵਿਰਾਸਤ ਭੁੱਲਦੇ ਜਾਂਦੇ ਆ, ਫਿਲਮਾਂ ਵੇਖ ਕੇ ਵਿਰਾਸਤ ਨੂੰ ਯਾਦ ਰੱਖਦੇ?
ਪੰਜਾਬੀ ਇਤਿਹਾਸ ਨਾਲ ਜੁੜਨਾ ਚਾਹੀਦਾ ਹੈ। ਆਪਾਂ ਪੰਜਾਬੀ ਤੋਂ ਬਹੁਤ ਪਿੱਛੇ ਚੱਲਦੇ ਪਏ ਹਾਂ ਤੇ ਅੱਗੋਂ ਹੋਰ ਵੀ ਬਣਨੀਆਂ ਚਾਹੀਦੀਆਂ ਹੈ ਤੇ ਵਧੀਆ ਹੋਣਾ ਚਾਹੀਦਾ ਜੀ।
ਕਿਹੋ ਜਿਹੀ ਫਿਲਮ? ਕਿਹੋ ਜਿਹੀ ਫਿਲਮ?
ਹਾਂ, ਵਧੀਆ ਜੀ, ਬਹੁਤ ਵਧੀਆ ਮੂਵੀ ਹੈ। ਕੰਗ੍ਰੈਟਸ ਜੀ ਗਿੱਪੀ ਗਰੇਵਾਲ ਭਾਜੀ ਨੂੰ ਵੀ।
ਮੂਵੀ ਬਹੁਤ ਬੈਸਟ ਸੀ। I think 10 of 10 marks ਹੈਗੇ ਨੰਬਰ। ਤੇ ਮੂਵੀ ਵਿੱਚ ਆਹ ਦਿਖਾਇਆ ਗਿਆ ਕਿ ਜਿਵੇਂ ਸਾਨੂੰ ਅੱਜ ਕੱਲ੍ਹ ਕੋਈ ਨਵਾਂ ਯੂਥ ਹੈ ਨਾ, ਉਹ ਜਾਣਦਾ ਨਹੀਂ ਸਾਡੇ ਇਤਿਹਾਸ ਦੇ ਬਾਰੇ, ਖਾਲਸੇ ਦੇ ਬਾਰੇ ਨਹੀਂ ਜਾਣਦਾ, ਪਰ ਇਹਦੇ ਵਿੱਚ ਬਹੁਤ ਅੱਛਾ ਦਿਖਾਇਆ ਗਿਆ ਕਿ ਬਹੁਤ ਹੀ ਬੈਸਟ ਹੈ। ਮੈਨੂੰ ਨਹੀਂ ਲੱਗਦਾ ਕਿ ਇਹਨੂੰ ਕੋਈ ਨਾ ਪਸੰਦ ਕਰਨ ਵਾਲਾ ਇਨਸਾਨ ਕੋਈ ਹੋਏਗਾ। ਬਹੁਤ ਹੀ ਬੈਸਟ ਸੀ।
ਲੱਗਦਾ ਕਿਵੇਂ ਗਿੱਪੀ ਗਰੇਵਾਲ ਜੀ ਨੇ ਆਪਣੇ ਪੁੱਤ ਨੂੰ ਦੱਸਿਆ, ਲੱਗਦਾ ਮਾਪੇ ਨੂੰ ਦੱਸਣਾ ਚਾਹੀਦਾ ਬੱਚਿਆਂ ਨੂੰ?
ਬਿਲਕੁਲ। ਹਾਂਜੀ, ਦੱਸਣਾ ਚਾਹੀਦਾ। ਸਾਡੇ ਅੱਜ ਕੱਲ੍ਹ ਦੇ ਬੱਚਿਆਂ ਨੂੰ ਪਤਾ ਹੀ ਨਹੀਂ ਹੈ। ਦੇਖੋ ਕਿੰਨੀ ਪੰਜਾਬੀ ਨੂੰ ਉਹਨਾਂ ਨੇ ਪ੍ਰਾਇਓਰਟੀ ਦਿੱਤੀ ਹੈ, ਹਨਾ? ਤੇ ਇਹਦੇ ਵਿੱਚ ਅੱਜ ਕੱਲ੍ਹ ਦੇ ਜਿੱਦਾਂ ਪੇਰੈਂਟਸ ਆਪਣੇ ਬੱਚਿਆਂ ਨੂੰ ਕਹਿੰਦੇ ਕਿ ਹਿੰਦੀ 'ਚ ਗੱਲ ਕਰੋ ਜਾਂ ਕਿਸ ਤਰ੍ਹਾਂ ਹੈ, ਖਾਲਸੇ ਨੂੰ ਜਾਣਦੇ ਨਹੀਂ ਆ ਆਪਣੇ ਜੋ ਵੀ ਆ, ਬਟ ਇਹਦੇ ਵਿੱਚ ਬਹੁਤ ਅੱਛਾ ਦਿਖਾਇਆ ਗਿਆ ਕਿ ਸਾਡੀ ਜਿਹੜੀ ਨਵੀਂ ਯੂਥ ਆਣੀ ਆ, ਬੱਚੇ ਆ ਨਵੇਂ, ਉਹਨਾਂ ਨੂੰ ਪੂਰਾ ਅੱਗੇ ਨੂੰ ਸਾਡੇ ਇਤਿਹਾਸ ਬਾਰੇ ਪਤਾ ਹੋਵੇ ਤੇ ਅੱਗੇ ਉਹ ਵੀ ਇਹ ਮਤਲਬ ਖਾਲਸਾ ਅਪਣਾਉਣ।
ਲੱਗਦਾ ਫਿਲਮਾਂ ਬਣਨੀਆਂ ਚਾਹੀਦੀਆਂ ਇਸ ਤਰ੍ਹਾਂ ਦੀਆਂ ਹੋਰ?
ਹਾਂਜੀ, ਬਿਲਕੁਲ ਫਿਲਮਾਂ ਬਣਨੀਆਂ ਚਾਹੀਦੀਆਂ। ਸਾਡੇ ਆਉਣ ਵਾਲੀ ਜਨਰੇਸ਼ਨ ਨੂੰ ਪਤਾ ਚੱਲਣਾ ਚਾਹੀਦਾ, ਜਿਹਨੂੰ ਸਾਡਾ ਇਤਿਹਾਸ ਹੀ ਨਹੀਂ ਪਤਾ ਅੱਜ ਕੱਲ੍ਹ ਦਾ।
ਤੁਸੀਂ ਵੀ ਇੱਕ ਲੇਡੀ ਹੋ, ਨਿਮਰਤ ਖਹਿਰਾ ਜੀ ਦਾ ਕਿਰਦਾਰ ਕਿਸ ਤਰ੍ਹਾਂ ਲੱਗਾ?
ਬਹੁਤ ਬੈਸਟ ਸੀ, ਬਹੁਤ ਹੀ ਵਧੀਆ। ਨਿਮਰਤ ਖਹਿਰਾ ਜੀ ਨੇ ਬਹੁਤ ਵਧੀਆ ਆਪਣਾ ਜੋ ਵੀ ਕੀਤਾ, ਨਿਭਾਇਆ ਆਪਣਾ, ਤੇ ਵਨ ਆਫ the best ਸੀਗਾ ਉਹ।
ਲੱਗਦਾ ਅੱਜ ਕੱਲ੍ਹ ਦੀ ਕੁੜੀਆਂ ਨੂੰ ਸਿੱਖਣਾ ਚਾਹੀਦਾ ਬਸ?
ਪਤਾ ਹੀ ਨਹੀਂ ਹੈ ਕੁੜੀਆਂ ਨੂੰ, ਅੱਜ ਕੱਲ੍ਹ ਦੀ ਕੁੜੀਆਂ ਨੂੰ ਪਤਾ ਹੀ ਨਹੀਂ ਹੈ ਕਿ ਸਾਡਾ ਖਾਲਸਾ ਕੀ ਹੈ, ਕਿਵੇਂ ਅਸੀਂ ਰਹਿਣਾ ਹੈ, ਕੀ ਕਰਨਾ ਹੈ। ਉਹਨਾਂ ਨੇ ਸਾਰਾ ਦੱਸਿਆ ਹੈ ਕਿ ਹਾਂ, ਸਾਨੂੰ ਆਪਣਾ ਕਿਵੇਂ ਆਪਣੇ ਇਤਿਹਾਸ ਨਾਲ ਜੁੜ ਕੇ ਰਹਿਣਾ, ਕਿਵੇਂ ਖਾਲਸੇ ਨਾਲ ਜੁੜਨਾ।
ਮੇਰਾ ਨਾਮ ਅਮਰਨੂਰ ਸਿੰਘ ਹੈ।
ਕਿਸ ਤਰ੍ਹਾਂ ਦੀ ਮੂਵੀ ਲੱਗੀ ਤੁਹਾਨੂੰ?
One of the best movie ever. ਇਹ ਸਾਨੂੰ ਸਾਡੇ ਇਤਿਹਾਸ ਬਾਰੇ ਦੱਸਦੀ ਆ ਕਿੱਦਾਂ ਖਾਲਸੇ ਨੂੰ ਆਪਣਾ ਜੀਵਨ, ਆਪਣੇ ਜੀਵਨ ਦੇ ਵਿੱਚ ਕੀ ਕੁਝ ਕਰਨਾ ਚਾਹੀਦਾ ਤੇ ਆਪਣੇ ਜੀਵਨ ਦੇ ਵਿੱਚ ਕਿਹੜੀਆਂ ਚੀਜ਼ਾਂ ਨੂੰ ਢਾਲਣਾ ਚਾਹੀਦਾ। ਗੁਰੂ ਸਾਹਿਬ ਜੀ ਦੇ ਅਕੋਰਡਿੰਗ ਇਹ ਸਾਰੀ ਫਿਲਮ ਬਣਾਈ ਗਈ ਹੈ ਕਿ ਗੁਰੂ ਸਾਹਿਬ ਜੀ ਨੇ ਸਾਨੂੰ ਕਿਵੇਂ ਦੀਆਂ ਸਿੱਖਿਆਵਾਂ ਦਿੱਤੀਆਂ ਨੇ ਤੇ ਸਾਡੀ ਜ਼ਿੰਦਗੀ ਦੇ ਵਿੱਚ ਗੁਰੂ ਸਾਹਿਬ ਜੀ ਦੇ ਦੁਆਰਾ ਕੀ ਕੁਝ ਸਾਡੀ ਜ਼ਿੰਦਗੀ ਦੇ ਵਿੱਚ ਸਾਨੂੰ ਢਾਲਣਾ ਚਾਹੀਦਾ ਹੈ। ਇਸ ਤੋਂ ਇਲਾਵਾ ਹੋਰ ਵੀ ਜਿੱਦਾਂ ਉਹਨਾਂ ਨੇ ਸਾਰਾ ਕੁਝ ਦੱਸਿਆ ਕਿ ਖਾਲਸਾ ਕਿਸੇ ਨਿਹੱਥੇ ਤੇ ਵਾਰ ਨਹੀਂ ਕਰਦਾ ਅਤੇ ਗੁਰੂ ਸਾਹਿਬ ਜੀ ਦੀ ਬਖਸ਼ਿਸ਼ ਦੇ ਨਾਲ ਹੀ ਸਾਰਿਆਂ ਨੂੰ ਆਪਣੇ ਗੁਰੂ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਲਾ ਕੇ ਰੱਖਦਾ।
ਲੱਗਦਾ ਬੱਚਿਆਂ ਨੂੰ ਲੈ ਕੇ ਹੋਣਾ ਚਾਹੀਦਾ ਇਸ ਤਰ੍ਹਾਂ ਦੀ ਮੂਵੀ?
ਬੱਚਿਆਂ ਨੂੰ ਬਿਲਕੁਲ ਇੱਥੇ ਇਹ ਮੂਵੀ ਦਿਖਾਉਣੀ ਚਾਹੀਦੀ ਹੈ, ਕਿਉਂਕਿ ਉਹ ਆਪਣੇ ਇਤਿਹਾਸ ਦੇ ਨਾਲ ਜਾਣੂ ਹੁੰਦੇ ਨੇ। ਇਸ ਕਰਕੇ ਇਹ ਬੱਚਿਆਂ ਦੇ ਲਈ ਵੇਖਣ ਦੇ ਲਈ ਬਹੁਤ ਹੀ ਪਰਫੈਕਟ ਮੂਵੀ ਹੈਗੀ ਹੈ, ਜਿਹੜੀ ਬੱਚਿਆਂ ਨੂੰ ਜ਼ਰੂਰ ਇਹ ਆਪਣੇ ਇਤਿਹਾਸ ਦੇ ਨਾਲ ਜਾਣੂ ਹੋਣ ਦੇ ਲਈ ਇਹ ਵੇਖਣੀ ਚਾਹੀਦੀ ਹੈ।
ਇਸ ਤਰ੍ਹਾਂ ਦੀਆਂ ਮੂਵੀਆਂ ਹੋਰ ਬਣਨੀਆਂ?
ਇਸ ਤਰ੍ਹਾਂ ਦੀ ਮੂਵੀਆਂ ਹੋਰ ਅੱਗੇ ਪ੍ਰਮੋਟ ਕਰਦੇ ਆ। ਗਿੱਪੀ ਗਰੇਵਾਲ ਭਾਜੀ ਨੂੰ ਵੀ ਆਪਾਂ ਕਹਿੰਦੇ ਆ ਕਿ ਹੋਰ ਇਹੋ ਜਿਹੀਆਂ ਮੂਵੀਜ਼ ਲੈ ਕੇ ਆਓ, ਤਾਂ ਕਿ ਸਾਡਾ ਜਿਹੜੀ ਯੂਥ ਆ ਉਹ ਇਸ ਆਪਣੇ ਇਤਿਹਾਸ ਦੇ ਨਾਲ ਜੁੜ ਸਕੇ। ਵੱਧ ਤੋਂ ਵੱਧ ਇਹੋ ਜਿਹੀਆਂ ਮੂਵੀਆਂ ਨੂੰ ਪ੍ਰਮੋਟ ਕਰਨਾ ਚਾਹੀਦਾ।
ਦੇਖੋ ਜੀ, ਬਹੁਤ ਵਧੀਆ ਫਿਲਮ ਹੈ ਅਕਾਲ। ਦੇਖੋ, ਨਾਮ ਦੇ ਵਿੱਚ ਵੀ ਵਾਹਿਗੁਰੂ ਦਾ ਨਾਮ ਹੈ ਤੇ ਬਹੁਤ ਵਧੀਆ ਫਿਲਮ ਹੈ, ਆ ਕੇ ਦੇਖਣੀ ਚਾਹੀਦੀ ਹੈ। ਬਹੁਤ ਵਧੀਆ ਫਿਲਮ ਹੈ ਇਹ। ਗਿੱਪੀ ਗਰੇਵਾਲ ਜੀ ਨੇ ਬਹੁਤ ਵਧੀਆ ਸਿੱਖ ਯੋਧੇ ਦਾ ਕਿਰਦਾਰ ਨਿਭਾਇਆ ਹੈ। ਇਸ ਦੇ ਨਾਲ ਨਿਮਰਤ ਖਹਿਰਾ ਨੇ, ਉਹਨਾਂ ਨੇ ਸਿੰਘਣੀ ਦਾ ਕਿਰਦਾਰ ਨਿਭਾਇਆ ਹੈ। ਬਹੁਤ ਵਧੀਆ ਮੂਵੀ ਹੈ। ਪਰਿਵਾਰ ਦੇ ਨਾਲ ਇੱਥੇ ਪਹੁੰਚੋ, ਫਿਲਮ ਨੂੰ ਦੇਖੋ, ਬੱਚਿਆਂ ਦੇ ਨਾਲ ਆਓ। ਕਿਸ ਤਰ੍ਹਾਂ ਇਸ ਵਿੱਚ ਸਿੱਖੀ ਬਾਰੇ ਦੱਸਿਆ ਗਿਆ ਹੈ, ਖਾਸ ਕਰਕੇ ਗਿੱਪੀ ਗਰੇਵਾਲ ਜੀ ਜਿਸੇ ਸਿੱਖ ਯੋਧੇ ਦਾ ਕਿਰਦਾਰ ਨਿਭਾਇਆ, ਉਹਨਾਂ ਨੇ ਆਪਣੇ ਪੁੱਤਰ ਨੂੰ ਵੀ ਕਿਸ ਤਰੀਕੇ ਦੇ ਨਾਲ ਦੱਸਿਆ ਕਿ ਆਪਣੇ ਸਿੱਖ ਯੋਧੇ ਕੀ ਨੇ, ਕਿਵੇਂ ਸਿੱਖੀ ਦੇ ਲਈ ਆਪਣੀਆਂ ਜਾਨਾਂ ਗਵਾ ਦਿੱਤੀਆਂ ਨੇ ਤੇ ਅੱਜ ਕੱਲ੍ਹ ਦੇ ਨੌਜਵਾਨ ਕਿਵੇਂ ਰੀਲਸ ਤੇ ਛਾਏ ਪਏ ਨੇ, ਉਹਨਾਂ ਨੂੰ ਪਤਾ ਹੀ ਨਹੀਂ ਕਿ ਸਿੱਖੀ ਇਤਿਹਾਸ ਹੈ ਕੀ ਹੈ। ਇਸ ਕਰਕੇ ਪਹੁੰਚੋ, ਮੂਵੀ ਨੂੰ ਦੇਖੋ, ਬਹੁਤ ਵਧੀਆ ਮੂਵੀ ਹੈ। ਸਿੱਖ ਇਤਿਹਾਸ ਬਾਰੇ ਦੱਸਿਆ ਗਿਆ ਇਸ ਵਿੱਚ, ਆਪਣੇ ਯੋਧਿਆਂ ਨੇ ਕਿਵੇਂ ਜਾਨਾਂ ਦਿੱਤੀਆਂ ਨੇ ਸਿੱਖੀ ਦੇ ਲਈ। ਬਹੁਤ ਵਧੀਆ ਮੂਵੀ ਹੈ। ਕਾਫੀ ਰਸ਼ ਹੈ ਜੀ। ਦੇਖੋ, ਫਿਲਮ ਦਾ ਨਾਮ ਕੀ ਹੈ? ਅਕਾਲ। ਵਾਹਿਗੁਰੂ ਦਾ ਨਾਮ ਵੀ ਵਿੱਚ ਹੀ ਹੈ। ਫਿਲਮ ਦੇ ਨਾਮ ਤੋਂ ਹੀ ਲੋਕ ਖਿੱਚਦੇ ਚਲੇ ਆਉਂਦੇ ਨੇ ਸਿਨੇਮਾ ਘਰ ਦੇ ਵਿੱਚ। ਬਹੁਤ ਵਧੀਆ ਮੂਵੀ ਹੈ, ਆ ਕੇ ਦੇਖੋ ਇੱਕ ਵਾਰ। ਅਕਾਲ ਮੂਵੀ ਦੇਖਣ ਪਹੁੰਚੇ, ਕਿਸ ਤਰ੍ਹਾਂ ਦੀ ਮੂਵੀ ਹੈ?
ਬਹੁਤ ਵਧੀਆ ਮੂਵੀ ਹੈ ਜੀ ਅਕਾਲ। ਇੱਕ ਕਹਿੰਦੇ ਨਾ ਸਿੱਖ ਧਰਮ ਦੇ ਵਿੱਚ ਨਾਂ ਅਕਾਲ, ਗੁਰੂ ਦਾ ਨਾਂ ਵਿੱਚ ਆਉਂਦਾ ਜਿਹੜਾ ਅਕਾਲ ਪੁਰਖ ਦਾ, ਤੇ ਇਸ ਲਈ ਫਿਲਮ ਬਹੁਤ ਵਧੀਆ ਹੈਗੀ ਆ, ਦੇਖਣੀ ਚਾਹੀਦੀ ਹੈ ਲੋਕਾਂ ਨੂੰ। ਆਪਣੇ ਛੋਟੇ ਵੱਡੇ ਬਜ਼ੁਰਗਾਂ ਨੂੰ ਜਾਂ ਨਿੱਕੇ ਬੱਚਿਆਂ ਨੂੰ ਵਿਖਾਉਣ ਆਉਣਾ ਚਾਹੀਦਾ ਬਜ਼ੁਰਗਾਂ ਨੂੰ, ਕਿਉਂਕਿ ਇਹਦੇ 'ਚ ਇੱਕ ਪੰਜਾਬੀਅਤ ਦੀ ਵਿਰਾਸਤ ਜਿਹੜੀ ਦਿਖਾਈ ਜਾਂਦੀ ਆ ਤੇ ਜਿਹੜੇ ਬੱਚਿਆਂ ਨੂੰ ਨਹੀਂ ਪਤਾ ਤੇ ਉਹ ਵੇਖਣਗੇ ਤੇ ਵਿਰਾਸਤ ਨਾਲ ਜੁੜਨਗੇ, ਤੇ ਇਸ ਲਈ ਇਹ ਫਿਲਮ ਬਹੁਤ ਵਧੀਆ ਹੈਗੀ ਆ ਕਿ ਦੇਖਣੀ ਚਾਹੀਦੀ ਆ ਕਿ ਲੋਕਾਂ ਨੂੰ।
ਅੱਜ ਕੱਲ੍ਹ ਦੇ ਨੌਜਵਾਨ ਰੀਲਾਂ 'ਚ ਮਗਨ ਨੇ, ਕਿਸ ਤਰ੍ਹਾਂ ਦਾ ਕਿਰਦਾਰ ਕਿਹਦਾ ਵਧੀਆ ਲੱਗਾ ਤੁਹਾਨੂੰ?
ਗਿੱਪੀ ਗਰੇਵਾਲ ਜੀ ਦਾ ਬਹੁਤ ਵਧੀਆ ਕਿਰਦਾਰ ਹੈਗਾ ਕਿ ਉਹ ਸਿੱਖ ਸਰੂਪ 'ਚ ਇੱਕ ਯੋਧੇ ਬਣੇ ਆ ਤੇ ਯੋਧੇ ਸਿੱਖ ਧਰਮ 'ਚ ਯੋਧਿਆਂ ਦਾ ਨਾਂ ਇੱਕ ਵਿਰਾਸਤ 'ਚ ਲਿੱਤਾ ਜਾਂਦਾ ਹੈ, ਜਿਵੇਂ ਕਿ ਇਹ ਹਰ ਯੋਧੇ ਦਾ ਨਾਂ ਗੋਲਡਨ ਅਕਸ਼ਰਾਂ 'ਚ ਲਿਖਿਆ ਜਾਂਦਾ। ਇਸ ਲਈ ਸਿੱਖ ਧਰਮ ਨਾਲ ਜੁੜੀ ਫਿਲਮ ਹਰ ਕੋਈ ਵਧੀਆ ਹੁੰਦੀ ਹੈ। ਨਾਲੇ ਪੰਜਾਬ ਦਾ ਨਾਂ ਆਉਂਦਾ, ਜਿਹੜੀ ਵੀ ਫਿਲਮ 'ਚ ਪੰਜਾਬ ਦੀ ਵਿਰਾਸਤ ਦਿਖਾਈ ਜਾਂਦੀ ਆ, ਉਹ ਵੇਖਣ ਵਾਲੀ ਇੱਕ ਅਲੱਗ ਹੀ ਚੀਜ਼ ਆ ਕਿ ਇੱਕ ਰੂੰ ਕੰਡੇ ਖੜੇ ਹੋ ਜਾਂਦੇ ਆ ਜਦੋਂ ਪੰਜਾਬੀ ਆਪਣੇ ਇੱਕ ਹੱਕ ਲਈ ਲੜਦੇ ਨੇ ਤੇ ਯੁੱਧ ਕਰਦੇ ਨੇ, ਤੇ ਉਹ ਵੇਖ ਕੇ ਇੱਕ ਰੋਂਗਟੇ ਖੜੇ ਹੁੰਦੇ ਆ। ਤੇ ਹਰ ਇੱਕ ਬੱਚੇ ਨੂੰ ਵਿਖਾਣੀ ਚਾਹੀਦੀ ਆ ਫਿਲਮ, ਕਿਉਂਕਿ ਪੰਜਾਬ ਦੀ ਵਿਰਾਸਤ ਕਿਤੇ ਨਾ ਕਿਤੇ ਆਪਣੇ ਬੱਚੇ ਭੁੱਲਦੇ ਜਾ ਰਹੇ ਨੇ, ਉਹਨਾਂ ਨੂੰ ਪਤਾ ਹੀ ਨਹੀਂ ਪੰਜਾਬ ਦੀ ਵਿਰਾਸਤ ਅਸਲੀ ਹੈ ਕੀ ਆ। ਤੇ ਇਸ ਲਈ ਪੰਜਾਬ ਦੀ ਵਿਰਾਸਤ ਜੇ ਸਮਝਾਣੀ ਆ ਬੱਚਿਆਂ ਨੂੰ ਤੇ ਪੰਜਾਬੀ ਫਿਲਮਾਂ ਨੂੰ ਪ੍ਰਮੋਟ ਕਰਨਾ ਚਾਹੀਦਾ, ਪੰਜਾਬੀ ਫਿਲਮ ਹੀ ਵੇਖਣੀ ਚਾਹੀਦੀ। ਸਾਊਥ ਦੀਆਂ ਫਿਲਮਾਂ ਵੇਖਦੇ ਆ, ਹਿੰਦੀ ਫਿਲਮਾਂ ਵੇਖਦੇ ਲੋਕ, ਉਹ ਨਹੀਂ ਵੇਖਣੀਆਂ ਚਾਹੀਦੀਆਂ। ਬੱਚਿਆਂ ਨੂੰ ਪੰਜਾਬ ਦੀ ਵਿਰਾਸਤ ਵਾਲੀਆਂ ਫਿਲਮਾਂ ਵਿਖਾਉਣ ਕਿ ਜਿਹੜੇ ਆਪਣੇ ਬੱਚੇ ਪੰਜਾਬ ਦੇ ਕਲਚਰ ਨਾਲ ਜੁੜੇ ਰਹਿਣ।